ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ। ਸੋ ਕੁਦਰਤੀ ਮਾਰ ਨੇ ਤਾਂ ਕਾਫੀ ਜਿਹੜੇ ਘਰਾਂ ਨੂੰ ਜਿਹੜਾ ਆਪਣੀ ਲਪੇਟ ਦੇ ਵਿੱਚ ਲਿਆ ਸੀ, ਪਰ ਇੱਥੇ ਜਿਹੜਾ ਹੜ੍ਹ ਦੀ ਮਾਰ ਤਾਂ ਚਲੋ ਇੰਨੀ ਨਹੀਂ ਇਸ ਪਿੰਡ ਨੂੰ ਪਈ, ਪਰ ਬਰਸਾਤਾਂ ਦੀ ਮਾਰ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਕੱਚੇ ਮਕਾਨਾਂ ਨੂੰ ਪੈ ਜਾਂਦੀ ਆ। ਸੋ ਪਾਣੀ ਦੇ ਨਾਲ ਜਦੋਂ ਕੱਚੇ ਬਰਸਾਤਾਂ ਹੁੰਦੀਆਂ ਨੇ ਤਾਂ ਤਕਰੀਬਨ ਜਿਹੜੇ ਕੱਚੇ ਮਕਾਨ ਹੁੰਦੇ ਨੇ ਤਾਂ ਉਹ ਤਾਂ ਚੋਂਦੇ ਨੇ, ਪਰ ਇੱਥੇ ਜਿਹੜੀ ਕਾਫੀ ਦਿਨਾਂ ਤੱਕ ਜਿਹੜੀ ਬਰਸਾਤ ਹੁੰਦੀ ਰਹੀ, ਉਸ ਨੇ ਜਿਹੜੇ ਆ ਘਰ ਆਪਣੀ ਲਪੇਟ ਦੇ ਵਿੱਚ ਕਾਫੀ ਜਿਹੜੇ ਲਏ ਨੇ। ਸੋ ਤਕਰੀਬਨ ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਆਮ ਹੀ ਜਿਹੜੇ ਘਰ ਦੇਖੇ ਨੇ, ਕੁਝ ਹੀ ਹੱਦ ਤੱਕ ਜਿਹੜੇ ਕੱਚੇ ਮਕਾਨ ਜਿਹੜੇ ਨੇ ਰਹਿ ਚੁੱਕੇ ਨੇ, ਬਾਕੀ ਤਾਂ ਜਿਹੜੀਆਂ ਕੋਠੀਆਂ ਜਿਹੜੀਆਂ ਨੇ ਬਣ ਚੁੱਕੀਆਂ ਨੇ, ਪੱਕੇ ਘਰ ਹੋ ਚੁੱਕੇ ਨੇ। ਤਾਂ ਸਮੇਂ ਸਿਰ ਜਿਹੜੀਆਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਗ੍ਰਾਂਟਾਂ ਮੁਹੱਈਆ ਕਰਾਈ ਜਾਂਦੀਆਂ, ਤਾਂ ਉਹਨਾਂ ਦੇ ਨਾਲ ਵੀ ਜਿਹੜੇ ਕੱਚਿਆਂ ਤੋਂ ਪੱਕੇ ਮਕਾਨ ਜਿਹੜੇ ਬਣਦੇ ਆ ਰਹੇ ਨੇ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀ ਕਰ ਦਿੱਤੀ ਜਾਣ। ਸੋ ਇੱਕ ਹੀ ਕਮਰਾ ਵਾ ਪਰਿਵਾਰ ਦੇ ਕੋਲ, ਉਸ ਦੇ ਵਿੱਚ ਹੀ ਜਿਹੜੀ ਆ ਰਸੋਈ ਦਾ ਵੀ ਜਿਹੜਾ ਇਹ ਕਿਚਨ ਦਾ ਵੀ ਕੰਮ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਲਿਆ ਜਾ ਰਿਹਾ ਵਾ। ਸੋ ਇੱਥੇ ਹੀ ਪਰਿਵਾਰਕ ਮੈਂਬਰ ਜਿਹੜੇ ਨੇ ਇੱਕ ਕਮਰੇ ਦੇ ਵਿੱਚ ਜਿਹੜੀ ਆਪਣੀ ਜਿਹੜੀ ਗੁਜ਼ਰ ਕਰਦੇ। ਸੋ ਛੱਤ ਦੀਆਂ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਜੋ, ਇਹ ਵੀ ਇੱਕ ਕਾਨਿਆਂ ਦੀ ਜਿਹੜੀ ਆ ਲਾ ਕੇ, ਫੱਟੀਆਂ ਲਗਾ ਕੇ ਜਿਹੜੀ ਆ ਉਸ ਨੂੰ ਜਿਹੜਾ ਵਾ ਬਿਲਕੁਲ ਜਿਹੜਾ ਕੀਤਾ ਗਿਆ ਵਾ। ਸੋ ਕੋਈ ਟੈਲਾਂ ਵੀ ਨਹੀਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਵੀ ਛੱਤ ਤੇ, ਇਹ ਫੱਟੀਆਂ ਦੇ ਨਾਲ ਜਿਹੜੀ ਆ ਛੱਤ ਜਿਹੜੀ ਆ ਕਵਰ ਕੀਤੀ ਗਈ। ਸੋ ਇਦਾਂ ਦਾ ਸਮਾਂ ਜਿਹੜਾ ਬਹੁਤ ਹੀ ਪੁਰਾਣਾ ਜਿਹੜਾ ਪਹਿਲਾਂ ਜਿਹੜਾ ਚੱਲਦਾ ਸੀ ਕਾਨੇ ਜਾਂ ਫੱਟੀਆਂ ਲਗਾ ਕੇ, ਉਸ ਤੋਂ ਬਾਅਦ ਟੈਲਾਂ ਵਾਲੇ ਜਿਹੜੇ ਮਤਲਬ ਨਵੇਂ ਤਰੀਕੇ ਨਾਲ ਜਿਹੜੇ ਮਕਾਨ ਜਿਹੜੇ ਬਣਨੇ ਚਾਲੂ ਹੋਏ। ਸੋ ਬਹੁਤ ਕੋਈ ਕਹਿ ਸਕਦੇ ਹਾਂ ਕੁੱਲ ਮਿਲਾ ਕੇ ਜਿਹੜੀ ਕਮਰੇ ਦੀ ਹਾਲਤ ਜਿਹੜੀ ਕੋਈ ਬਹੁਤ ਹੀ ਜ਼ਿਆਦਾ ਵਧੀਆ ਨਹੀਂ ਆ। ਸੋ ਬਰਸਾਤਾਂ ਦੇ ਵਿੱਚ ਜਿਹੜੀ ਆ ਤਰੇੜਾਂ ਤੁਸੀਂ ਦੇਖ ਸਕਦੇ ਜੋ, ਦਰਜਾਂ ਜਿਹੜੀਆਂ ਨੇ ਉਹ ਵੀ ਜਿਹੜੇ ਆ ਆਪਣੀ ਜਿਹੜੀ ਆ ਹੋਂਦ ਜਿਹੜੀ ਛੱਡ ਚੁੱਕੀਆਂ ਨੇ, ਮਤਲਬ ਵਿੱਥਾਂ ਪੈ ਚੁੱਕੀਆਂ ਨੇ ਕਮਰੇ ਦੇ ਵਿੱਚ ਵੀ। ਸੋ ਬਹੁਤ ਜ਼ਿਆਦਾ ਕਹਿ ਸਕਦੀ ਵੀ ਮਰਿਆਦਾ ਜਿਹੜੀਆਂ ਕਮਰੇ ਦੀ ਜਿਹੜੀਆਂ ਲੰਮੇ ਸਮੇਂ ਚੱਲਣ ਵਾਲੀਆਂ ਨਹੀਂ ਨੇ। ਸੋ ਪਰਿਵਾਰਕ ਮੈਂਬਰ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਉਹਨਾਂ ਦੇ ਨਾਲ ਕਰ ਲੈਂਦੇ ਹਾਂ। ਸੋ ਇਹ ਇੱਕ ਵਾਰੀ ਜਿਹੜੀਆਂ ਆ ਬੂਹੇ ਦੀਆਂ ਤਸਵੀਰਾਂ ਵੀ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਜਿਹੜੀਆਂ ਸਾਂਝੀਆਂ ਕਰ ਦੇਣੀ ਚਾਹੁੰਦੇ ਹਾਂ। ਸੋ ਬੂਹਾ ਵੀ ਜਿਹੜਾ ਵਾ ਆਪਣੀ ਮੋਹਲਤ ਤੋਂ ਜਿਹੜੀ ਆ ਪੁਗਾ ਚੁੱਕਾ ਵਾ, ਕੋਈ ਏਡੀ ਮਜ਼ਬੂਤੀ ਕਰਨੀ ਹੈਗਾ। ਸੋ ਬਾਹਰ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਸੀਂ ਜਿਹੜੀਆਂ ਇਹ ਦੇਖ ਰਹੇ ਜੋ, ਕੱਚਾ ਗਾਰੇ ਦੀ ਜਿਹੜੀ ਚਣਾਈ ਆ ਆਪਣੀ ਜਿਹੜੀ ਆ, ਗਾਰਾ ਵੀ ਜਿਹੜੀ ਆਪਣੀ ਜਿਹੜੀ ਆ ਬੁਨਿਆਦ ਜਿਹੜੀ ਆ ਉਹ ਪੁਗਾ ਚੁੱਕਾ, ਬਿਲਕੁਲ ਖਸਤਾ ਹਾਲਤ ਹੋ ਚੁੱਕੀ ਦੇਖ ਰਹੇ ਤੇ ਘੱਟਾ ਜਿਹੜਾ ਡਿੱਗਣਾ ਜਿਹੜਾ ਚਾਲੂ ਹੋ ਚੁੱਕਾ। ਮਤਲਬ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਜਿੰਨੀ ਇਹਦੀ ਕਮਰੇ ਦੀ ਜਿਹੜੀ ਆਪਣੀ ਸੀਮਾ ਸੀ, ਜਿੰਨੀ ਇਹਦੀ ਬੁਨਿਆਦ ਸੀ, ਉਹ ਤਾਂ ਜਿਹੜੀ ਆ ਮੁਕਾ ਚੁੱਕਾ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ ਤੇ ਕੁਝ ਪਿੰਡ ਦੇ ਵੀ ਲੋਕ ਨੇ ਜਿਹੜੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਥੋੜ੍ਹਾ ਕਰਿਓ।
ਹਾਂਜੀ, ਮੈਂ ਪਿੰਡ ਸ਼ਾਲੇ ਚੱਕ ਤੋਂ ਆ, ਮੈਂ ਇਹਨਾਂ ਦੇ ਲਾਗੇ ਰਹਿੰਦੀ ਆ। ਮੈਂ ਮਤਲਬ ਕਿ ਇਹਨਾਂ ਦਾ ਕੋਈ ਵੀ ਨਹੀਂ ਇਹਨਾਂ ਵੱਲ ਆਇਆ। ਮੰਨਿਆ ਜਿਹੜੇ ਬਾਲਿਆਂ ਵਾਲੇ, ਟੈਲਾਂ ਵਾਲੇ ਆ, ਉਹ ਢੱਠੇ, ਉਹਨਾਂ ਦੀਆਂ ਗ੍ਰਾਂਟਾਂ ਮਿਲ ਗਈਆਂ, ਇਹਨਾਂ ਨੂੰ ਵਿਚਾਰਿਆਂ ਨੂੰ ਕਿਸੇ ਨੇ ਗ੍ਰਾਂਟ ਨਹੀਂ ਦਿੱਤੀ, ਨਾ ਕੋਈ ਇਹਨਾਂ ਦੇ ਘਰ ਵੇਖਣ ਹੀ ਆਇਆ। ਇਹਨਾਂ ਦਾ ਬਹੁਤ ਬੁਰਾ ਹਾਲ ਆ, ਇਹਨਾਂ ਦੀ ਸੁਣਵਾਈ ਹੋ ਜੇ।
ਨਹੀਂ, ਬਰਸਾਤਾਂ ਦਾ ਚਲੋ ਕੁਦਰਤੀ ਮਾਰ ਤਾਂ ਹੁਣ ਵੱਜੀ ਆ, ਪਰ ਪਹਿਲੇ ਜਦੋਂ ਸਮੇਂ ਰਿਹਾ ਤਾਂ ਇੰਨੇ ਚਿਰ ਦੀ 10 ਮਰਿਆਦਾ ਭਰੀਆਂ ਨੇ ਕਮਰੇ, ਗਾਰੇ ਦੀ ਚਣਾਈ ਆ, ਉਦੋਂ ਤੋਂ ਇਹ ਫਾਈਲਾਂ ਜਿਹੜੀਆਂ ਕੱਚੇ ਜਿਹੜੇ ਮਕਾਨਾਂ ਵਾਲੀਆਂ ਪੱਕੀਆਂ ਹੋਣ ਡਈਆਂ।
ਦਿੰਦੇ ਰਹੇ ਆ ਫਾਈਲਾਂ, ਬਾਅਦ ਚ ਲੈ ਕੇ ਫਾਈਲਾਂ ਜਮ੍ਹਾਂ ਕਰ ਲੈਂਦੇ ਰਹੇ ਆ ਤੇ ਬਾਅਦ ਚ ਆਖਣਾ ਤੁਹਾਡੀਆਂ ਕੈਂਸਲ ਹੋ ਗਈਆਂ ਵਾ। ਜਿਹੜੇ ਚੰਗੇ ਆ, ਜਿਹੜੇ ਮਤਲਬ ਮੋਤਬਰ ਬੰਦੇ ਆ, ਉਹ ਦੂਜਿਆਂ ਦੀਆਂ ਫਾਈਲਾਂ ਕੱਢ ਦਿੰਦੇ ਰਹੇ ਤੇ ਇਹਨਾਂ ਦੀਆਂ ਵਿਚਾਰਿਆਂ ਦੀਆਂ, ਇਹਨਾਂ ਦੀ ਕਿਹਨੇ ਮਾਂ ਇਹਨਾਂ ਦੀ ਮਰ ਗਈ ਆ, ਇੱਕ ਭਰਾ ਵਾ, ਇੱਕ ਪਿਓ ਵਾ ਬੁੱਢੜਾ ਜਿਹਾ, ਉਹ ਵਿਚਾਰਾ ਸਾਰੀ ਦਿਹਾੜੀ ਕੰਮ ਤੇ ਰਹਿੰਦਾ, ਜਿੰਨੀ ਕੁ ਕਮਾਉਂਦੇ ਓਨੀ ਕੁ ਖਾ ਲੈਂਦੇ ਆ। ਕਮਰੇ ਇਹਨਾਂ ਨੇ ਕਿੱਥੋਂ ਪਾਉਣੇ ਵਿਚਾਰਿਆਂ?
ਨਹੀਂ, ਮਤਲਬ ਜਿਹੜੀ ਗ੍ਰਾਂਟਾਂ ਦੀ ਕੱਚੇ ਮਕਾਨਾਂ ਦੀ ਭਰਪਾਈ ਉਹ ਬਣੀਆਂ ਹਨ, ਕੁਝ ਬਣਿਆ ਹਨ ਪਿੰਡ ਦੇ ਵਿੱਚ?
ਹਾਂ, ਬਣੇ ਆ ਕਈਆਂ, ਹੱਦੋਂ 15-20 ਕੁ ਮਕਾਨ ਤਾਂ ਹੁਣੇ ਬਣੇ ਆ ਪਿੱਛੇ ਜਿਹੇ, ਮਤਲਬ ਕਿ ਹੜ੍ਹ ਆਉਣ ਤੋਂ ਪਹਿਲਾਂ। ਤੇ ਕਈ ਹੁਣ ਵੀ ਲੋਕਾਂ ਦੀਆਂ ਫਾਈਲਾਂ ਜਿਹੜੀਆਂ ਆਈਆਂ, ਨਾਂ ਆਏ ਆ, ਪਰ ਇਹਨਾਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ ਕਹਿ ਦਿੰਦੇ ਆ, ਜਿਹੜਾ ਨਹੀਂ ਬੰਦਾ ਤੁਰਨੇ ਸਿਰ, ਨਹੀਂ ਕਿਸੇ ਦੇ ਨਾਲ ਤੁਰਦਾ, ਉਹ ਵਿਚਾਰੇ ਆਪਣੀ ਮਿਹਨਤ ਕਰਦੇ ਆ ਤੇ ਉਹਨਾਂ ਨੂੰ ਕਹਿ ਦਿੰਦੇ ਤੁਹਾਡੀਆਂ ਫਾਈਲਾਂ ਕੈਂਸਲ ਹੋ ਗਈਆਂ।
ਜਦੋਂ ਤੁਸੀਂ ਮਤਲਬ ਜਾ ਕੇ ਅਧਿਕਾਰੀਆਂ ਨੂੰ ਰਾਬਤਾ ਕਰਦੇ ਹੋ, ਕੀ ਜਵਾਬ ਹੁੰਦਾ?
ਉਹ ਇਹੋ ਆਂਹਦੇ ਆ ਵੀ ਤੁਹਾਡੀਆਂ ਫਾਈਲਾਂ ਇੱਥੇ ਆਈਆਂ ਹੀ ਨਹੀਂ, ਜਮ੍ਹਾਂ ਨਹੀਂ ਹੋਈਆਂ, ਤੇ ਮੋਹਰ ਫਿਰ ਆਖਦੇ ਕੈਂਸਲ ਹੋ ਗਈਆਂ, ਤੇ ਫਿਰ ਕੀ ਕਰਨਾ ਹੁੰਦਾ?
ਕਿਹੜੇ ਕਿਹੜੇ ਕਾਗਜ਼ ਜਿਹੜੇ ਤੁਹਾਡੇ ਡਾਕੂਮੈਂਟ ਜਿਹੜੇ ਲਗਾਏ ਜਾਂਦੇ?
ਆਧਾਰ ਕਾਰਡ ਲਾਇਆ ਜਾਂਦਾ ਵਾ, ਇਹਨਾਂ ਦੇ ਡੈਡੀ ਦੀ ਫੋਟੋ, ਮਤਲਬ ਆਧਾਰ ਕਾਰਡ, ਪੈਨ ਕਾਰਡ, ਸਾਰੇ ਪ੍ਰੂਫ ਸਾਰੇ ਲੈਂਦੇ ਆ, ਪਰ ਬਾਅਦ ਚ ਕੈਂਸਲ ਕਰ ਦਿੰਦੇ, ਪਤਾ ਨਹੀਂ ਕੀ ਹੁੰਦਾ। ਹਾਂ।
ਮਤਲਬ ਹੁਣ ਜਿਹੜੇ ਪਰਿਵਾਰਕ ਮੈਂਬਰ ਨੇ, ਇਹਨਾਂ ਵਿੱਚ ਕਿਵੇਂ ਸਾਰੀ ਗੁਜ਼ਰ ਕਿਵੇਂ ਚੱਲ ਰਹੀ ਹੈ?
ਗੁਜ਼ਾਰਾ ਏਦਾਂ ਹੀ, ਭਰਾ ਇੱਕ ਆ, ਇੱਕ ਉਹ ਹੈਗਾ ਵਾ ਡੈਡੀ ਇਹਨਾਂ ਦਾ, ਉਹ ਵਿਚਾਰਾ ਮਾੜੀ ਮੋਟੀ ਦਿਹਾੜੀ ਦੱਪਾ ਲਾਉਂਦਾ ਵਾ ਤੇ ਉਹ ਰੋਟੀ ਪਾਣੀ ਖਾਈ ਜਾਂਦੇ ਆ। ਕੁੜੀ ਵਿਚਾਰੀ ਆ, ਕਿਸੇ ਦੇ ਘਰ ਭਾਂਡੇ ਮਾਂਜ ਲਏ, ਕਿਸੇ ਦੇ ਘਰ ਬਰਤਨ, ਉਹ ਕੱਪੜੇ ਧੋ ਲਏ ਜਾਂ ਏਦਾਂ ਕੰਮ ਕਰਕੇ, ਸਫਾਈਆਂ ਕਰਕੇ ਤੇ ਆਪਣਾ ਟਾਈਮ ਗੁਜ਼ਾਰਾ ਕਰਦੇ।
ਉਹ ਫਿਰ ਸਫਾਈਆਂ ਕਰਨ ਜਾਓ ਤਾਂ ਥੋੜ੍ਹਾ ਬਹੁਤਾ ਹੀ ਖਰਚਾ ਜਿਹੜਾ
ਥੋੜ੍ਹਾ ਬਹੁਤਾ ਇਹੋ ਵੀ ਆਪਣੇ ਚੌਂਕੇ ਚੁੱਲ੍ਹੇ ਦਾ ਹੀ ਆ, ਹੋਰ ਕਮਰਿਆਂ ਜੋਗਾ ਖਰਚਾ ਥੋੜ੍ਹੀ ਆਉਂਦਾ ਵਾ।
ਮਤਲਬ ਅੰਦਰ ਦੀ ਮੈਂ ਹਾਲਤ ਦੇਖ ਕੇ ਆਇਆ, ਉਹਦੇ ਵਿੱਚ ਪਰਿਵਾਰਕ ਮੈਂਬਰ ਬਹਿਣ ਡੇ ਨੇ, ਵਿੱਚੇ ਜਿਹੜਾ ਸਾਰਾ ਰੋਟੀ ਦਾ ਵੀ, ਟੁੱਕ ਦਾ ਵੀ ਸਾਰਾ ਵਿੱਚ।
ਹਾਂਜੀ, ਏਦਾਂ ਹੀ ਰਹਿਣ ਡਿਆ। ਜਦੋਂ ਬਰਸਾਤਾਂ ਪਈਆਂ ਉਦੋਂ ਵਿੱਚ ਤਾਂ ਬਹੁਤੀ ਬੁਰੀ ਹਾਲਤ ਸੀ। ਤੇ ਕੀ ਕਰਨਾ ਫਿਰ, ਗੁਜ਼ਾਰਾ ਤੇ ਕਰਨਾ ਹੀ ਆ। ਇਸੇ ਕਰਕੇ ਆਹ ਤਰਪਾਲ ਲਿਆ ਕੇ ਉੱਤੇ ਪਾਈ ਆ ਵੀ ਕਿਤੇ ਸਾਡਾ ਡਿੱਗ ਨਾ ਪਏ। ਜੇ ਤਰਪਾਲ ਨਾ ਲਿਆ ਕੇ ਪਾਉਂਦੇ ਤੇ ਬੇਸ਼ੱਕ ਭਾਵੇਂ ਥੱਲੇ ਹੀ ਆ ਜਾਣ।
ਇਹ ਤਰਪਾਲ ਮਤਲਬ ਕਿਸੇ ਵੱਲੋਂ ਦਿੱਤੀ ਗਈ ਜਾਂ ਆਪਣੇ ਵੱਲੋਂ?
ਨਹੀਂ, ਇਹਨਾਂ ਨੇ ਆਪ ਆਪਣੇ ਵਿਚਾਰਿਆਂ ਨੇ ਗੁਜ਼ਾਰਾ ਇੱਕ ਆਪਣੀ ਰੋਟੀ ਦੇ ਖਰਚੇ ਵਿੱਚੋਂ ਪੈਸੇ ਕੱਢ ਕੇ ਵਿਚਾਰਿਆਂ ਲਿਆਂਦੀ ਆ। ਕੀ ਪਤਾ ਉਦਣ ਉਹਨਾਂ ਨੇ ਰੋਟੀ ਵੀ ਖਾਧੀ ਆ ਕਿ ਨਹੀਂ ਖਾਧੀ, ਤਰਪਾਲ ਲਿਆ ਕੇ ਪਾ ਲਈ, ਉਦਾਂ ਹੀ ਨਹੀਂ ਸੌਂ ਗਏ।
ਪ੍ਰਸ਼ਾਸਨ ਵੱਲੋਂ ਜਾਂ ਹੋਰ ਜਿਹੜੀਆਂ ਸੰਸਥਾ ਵੱਲੋਂ ਤਰਪਾਲਾਂ ਦੀ ਇੰਨੀ ਪਹੁੰਚ ਹੈ, ਮਤਲਬ ਟਰੱਕਾਂ
ਆਈਆਂ ਜ਼ਰੂਰ ਆ ਵੀਰ, ਪਰ ਇਹਨਾਂ ਤੱਕ ਨਹੀਂ ਆਈਆਂ, ਇਹਨਾਂ ਤੱਕ ਨਹੀਂ ਆਈਆਂ। ਤਰਪਾਲਾਂ ਆਈਆਂ ਪਰ ਇਹਨਾਂ ਤੱਕ ਨਹੀਂ ਆਈਆਂ।
ਹੋਰ ਤੇ ਜਿਹੜੇ ਲੋਕ ਜਿਹੜੇ ਪਿੰਡ ਦੇ ਵਿੱਚ, ਉਹਨਾਂ ਨੂੰ ਤਾਂ ਮਿਲੀਆਂ ਹੋਣਗੀਆਂ?
ਹਾਂ, ਕਈਆਂ ਕਈਆਂ ਨੂੰ ਮਿਲੀਆਂ ਵਾ, ਪਰ ਇਹਨਾਂ ਨੂੰ ਨਹੀਂ ਵਿਚਾਰਿਆਂ ਨੂੰ ਮਿਲੀਆਂ। ਹਾਂ, ਮੈਂ ਇਹਨਾਂ ਦੇ ਲਾਗੇ ਰਹਿੰਦੀ ਆ, ਪਰ ਇਹਨਾਂ ਨੂੰ ਨਹੀਂ ਮਿਲੀਆਂ।
ਕਿੱਦਾਂ ਦਾ ਸਮਾਂ ਹੈ ਜਦੋਂ ਇੱਥੇ ਪਾਣੀ ਪਿੰਡ ਦੇ ਵਿੱਚ ਪਹੁੰਚਿਆ ਜਾਂ ਕਿਵੇਂ ਸਰ?
ਨਹੀਂ, ਪਾਣੀ ਪਹੁੰਚਿਆ ਨਹੀਂ, ਚਾਰ ਚੁਫੇਰੇ ਪਿੰਡ ਦੇ ਪਾਣੀ ਹੈਗਾ, ਪਰ ਬਰਸਾਤ ਉੱਤੋਂ ਬੜੀ ਹੋਣ ਡਈ। ਹਾਂ, ਬਰਸਾਤ ਹੋਣ ਡਈ, ਉਹਦਾ ਕਰਕੇ ਬਹੁਤੀ ਮਤਲਬ ਇਹ ਹੋਇਆ ਕੰਮ।
ਸੰਪਰਕ ਦਾ ਜਿਹੜਾ ਸੜਕਾਂ ਦਾ ਸਾਰਾ ਤਕਰੀਬਨ ਟੁੱਟ ਹੀ ਗਿਆ ਸੀ ਮਤਲਬ।
ਹਾਂ, ਟੁੱਟ ਗਿਆ ਸੀ, ਸੰਪਰਕ ਸਾਰਾ ਟੁੱਟ ਗਿਆ ਸੀ। ਆ ਸਾਡੇ ਲਾਗੇ ਇੱਕ ਮਤਲਬ ਵਿਆਹ ਸੀ, ਉਹਨਾਂ ਨੇ ਵਿਚਾਰਿਆਂ ਨੇ ਕਿਸ਼ਤੀਆਂ ਲਿਆ ਕੇ ਤੇ ਕੁੜੀ ਦੇ ਮਾਂ ਪਿਓ ਨੂੰ ਉੱਥੇ ਖੜ ਕੇ ਤੇ ਮਤਲਬ ਉਹਨਾਂ ਨੇ ਵਿਆਹ ਕੀਤਾ, ਕਿਉਂਕਿ ਉਹ ਹੁਣ ਕਰ ਨਹੀਂ ਸਕਦੇ, ਹਟਾ ਨਹੀਂ ਸਕਦੇ ਵਿਆਹ, ਵਿਆਹ ਉਹਨਾਂ ਦਿੱਤਾ ਸੀ। ਤੇ ਫਿਰ ਸਾਹ ਨਹੀਂ ਨਾ ਭੰਡਿਆ ਜਾਂਦਾ, ਪਰ ਬਹੁਤ ਸੰਪਰਕ ਸਾਰਾ ਟੁੱਟਾ ਏ।
ਜਿਹੜੇ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਲੱਗੀਆਂ, ਪਿੰਡ ਤੱਕ ਪਹੁੰਚ ਹੁੰਦੀ ਰਹੀ?
ਹੁੰਦੀ ਰਹੀ ਆ, ਪਰ ਜਿਹੜੇ ਕਈ ਭੈਣ ਭਰਾ ਚੰਗੇ ਆ, ਜਿਨ੍ਹਾਂ ਦੇ ਘਰ ਸਭ ਕੁਛ ਸੀ, ਉਹ ਪਿਛਾਂਹ ਵੀ ਮੋੜ ਦਿੰਦੇ ਰਹੇ ਆ। ਕਈ ਦੇ ਵੀ ਜਾਂਦੇ ਰਹੇ, ਰੋਟੀ ਪਾਣੀ ਪਕਾਇਆ ਜਿਹੜਾ ਸੀ, ਉਹ ਦੇ ਵੀ ਜਾਂਦੇ ਰਹੇ ਆ।
ਕਿ ਹੁਣ ਭੈਣ ਸਾਡੀ ਪੜ੍ਹਦੀ ਹੈ ਤੇ ਜਿਹੜਾ ਵੀਰ ਹੈ ਉਹ ਕੰਮ ਤੇ ਜਾਂਦਾ, ਇੱਕ ਸਟੱਡੀ ਕਰਦਾ?
ਨਹੀਂ, ਫਿਰ ਕੀ ਕਰਨਾ ਵਾ, ਇਹ ਵਿਚਾਰੀ ਮਾੜਾ ਮੋਟਾ ਆਪਣਾ ਘਰ ਦਾ ਕਰਦੀ ਆ ਕੰਮ, ਨਾਲ ਪੜ੍ਹਦੀ ਵੀ ਆ, ਤੇ ਭਰਾ ਜਿਹੜਾ ਉਹ ਕੰਮ ਤੇ ਜਾਂਦਾ, ਥੋੜ੍ਹਾ ਬਹੁਤਾ ਇਹਨੂੰ ਦੇਂਦਾ ਇਹਨੂੰ, ਪਰ ਸਕੂਲੋਂ ਵੀ ਕੋਈ ਸਹੂਲਤ ਨਹੀਂ ਮਿਲਦੀ। ਹਾਂਜੀ।
ਸਾਡੇ ਨਾਲ ਉਹ ਭੈਣ ਹੈ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ?
ਮੇਰਾ ਨਾਂ ਸੁਮਨ ਜੀ।
ਕੀ ਸਟੱਡੀ ਕਰਦੇ?
ਹਾਂਜੀ।
ਕਿਹੜੀ?